ਹੈਲੋ, ਹਾਂਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਵੀਰਾਂ ਨੂੰ ਜਿਹੜੇ ਬਾਰਾਂ ਅਕਤੂਬਰ ਨੂੰ ਜੋ ਟੂਰਨਾਮੈਂਟ ਸ਼ੁਰੂ ਹੋ ਰਿਹਾ, ਉਹਦੇ ਵਿੱਚ ਖੇਡ ਰਹੇ ਆ। ਉਹਨਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਉਹਨਾਂ ਦਾ ਧੰਨਵਾਦ। ਬਾਕੀ ਮੇਨ ਜਿਹੜੀ ਗੱਲ ਕਰਨ ਵਾਸਤੇ ਇਹ ਵੀਡੀਓ ਬਣਾਈ ਜਾ ਰਹੀ ਆ ਕਿ ਜਿਹੜੇ ਜਿਹੜੇ ਵੀਰਾਂ ਦੀ ਲਿਸਟ ਆ ਚੁੱਕੀ ਆ, ਉਹ ਕਿਰਪਾ ਕਰਕੇ ਆਪਣੇ ਪਲੇਅਰ ਚੇਂਜ ਨਾ ਕਰਨ। ਚੇਂਜ ਨਹੀਂ ਹੋਣਗੇ, ਲਿਸਟ ਦੇ ਮੁਤਾਬਕ ਹੀ ਪਲੇਅਰ ਖੇਡੇ ਜਾਣਗੇ। ਦੂਸਰੀ ਗੱਲ ਇਹ ਆ ਕਿ ਪੰਦਰਾਂ ਬੰਦਿਆਂ ਦੀ ਲਿਸਟ ਹੀ ਚਾਹੀਦੀ ਆ। ਸੋਲ੍ਹਵਾਂ ਬੰਦਾ ਜੇਕਰ ਤੁਸੀਂ ਲਿਸਟ ਵਿੱਚ ਨਾਮ ਦਿੰਦੇ ਜੇ, ਮੈਨੇਜਮੈਂਟ ਆ, ਜੋ ਕਮੇਟੀ ਆ, ਉਹ ਕਿਸੇ ਵੀ ਬੰਦੇ ਨੂੰ ਜਿਹੜਾ ਮੈਚ ਨਹੀਂ ਖੇਡਿਆ ਹੋਊਗਾ, ਜਿਹੜੇ ਬਣ ਕੇ ਪੰਜ ਬੰਦੇ ਬਚ ਜਾਣਗੇ, ਉਹਨਾਂ ਵਿੱਚੋਂ ਕਿਸੇ ਨੂੰ ਵੀ, ਕਿਸੇ ਦਾ ਵੀ ਨਾਮ ਕੱਟ ਕੇ ਪੰਦਰਾਂ ਕਰ ਸਕਦੀ ਆ। ਉਹ ਕਰਨੇ ਪੈਣੇ ਆ ਪੰਦਰਾਂ। ਤੇ ਸੋ ਬੇਨਤੀ ਆ ਸਾਰੇ ਵੀਰਾਂ ਨੂੰ ਕਿ ਇਸ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਣ, ਕਿਉਂਕਿ ਟੂਰਨਾਮੈਂਟ ਬਹੁਤ ਵਧੀਆ ਕਰਾਉਣ ਵਿੱਚ ਤੁਹਾਡਾ ਸਹਿਯੋਗ ਬਹੁਤ ਜ਼ਰੂਰੀ ਆ, ਪਲੇਅਰਾਂ ਦਾ, ਟੀਮਾਂ ਦਾ, ਕੈਪਟਨਾਂ ਦਾ ਤੇ ਲਗਭਗ ਸਾਡੇ ਪਤਵੰਤੇ ਸੱਜਣ ਜਿਨ੍ਹਾਂ ਨੇ ਸਾਡਾ ਸਾਥ ਦੇਣਾ ਆ, ਸਾਡੇ ਸਪਾਂਸਰਾਂ ਦਾ, ਸਾਰਿਆਂ ਦਾ ਧੰਨਵਾਦ ਆ। ਤੇ ਇਹਨਾਂ ਗੱਲਾਂ ਨੂੰ ਜ਼ਰੂਰ ਜਿੰਨੇ ਵੀ ਕੈਪਟਨ ਆ, ਉਹ ਧਿਆਨ ਵਿੱਚ ਰੱਖਣ ਕਿ ਪੰਦਰਾਂ ਬੰਦਿਆਂ ਦੀ ਲਿਸਟ ਤੇ ਜੋ ਲਿਸਟ ਆਈ ਆ, ਭਾਵੇਂ ਉਹ ਜੰਡਿਆਲੇ ਦੇ ਆ, ਭਾਵੇਂ ਉਹ ਬਾਹਰ ਦੀਆਂ ਟੀਮਾਂ ਆ, ਜੋ ਵੀ ਲਿਸਟ ਦੇ ਵਿੱਚ ਨਾਮ ਦਿੱਤੇ ਗਏ ਆ, ਉਹਨਾਂ ਲਿਸਟਾਂ ਦੇ ਅਨੁਸਾਰ ਹੀ ਮੈਚਾਂ ਦੇ ਪਲੇਅਰ ਖੇਡਣਗੇ। ਸੋ ਬਾਰ-ਬਾਰ ਫੋਨ ਕਰਕੇ ਕਿਸੇ ਦਾ ਨਾਮ ਚੇਂਜ ਕਰਾਉਣਾ ਜਾਂ ਕਿਸੇ ਨੂੰ ਹੋਰ ਨੂੰ ਵੀ ਮੈਂ ਇੱਧਰੋਂ ਨਹੀਂ ਖੇਡਣਾ, ਮੈਂ ਉੱਧਰੋਂ ਖੇਡਣਾ, ਉਹ ਤੁਹਾਡੇ ਪਰਸਨਲ ਮਸਲੇ ਆ। ਕੱਲ੍ਹ ਨੂੰ ਹੱਲ ਹੋ ਜਾਣਗੇ, ਪਰਸੋਂ ਹੱਲ ਹੋ ਜਾਣਗੇ, ਬਟ ਸਾਨੂੰ ਤੰਗ ਨਾ ਕਰੋ।